ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਖਿਲਚੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਆਪਣੀ ਦੂਸਰੀ ਵੀਡੀਓ ਬਣਨ ਲੱਗੀ ਆ। ਘਰੇਲੂ ਹੀ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਕਰਦੇ। ਵੱਡੀ ਫਾਰਮ ਵਾਲੀ ਵੈੜ ਸੇਲ ਕਰਨੀ ਆ, ਬਹੁਤ ਚੰਗੀ ਕੁਆਲਿਟੀ ਦੀ, ਬਿਲਕੁਲ ਤਾਜੀ ਸੂਈ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਵੈੜ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵੀਰ ਜੀ, ਕਿਰਪਾ ਜੀ।
ਠੀਕ ਠਾਕ ਜੇ?
ਵਧੀਆ, ਕਿਰਪਾ ਜੀ।
ਤੇ ਦੂਸਰੀ ਵੀਡੀਓ ਲੱਗੀ ਬਣਨ।
ਹਾਂਜੀ ਵੀਰ ਜੀ।
ਤੇ ਪਹਿਲਾਂ ਵੈੜਾਂ ਪਾਈਆਂ ਸੀ, ਵਿਕ ਗਈਆਂ ਆਪਣੀਆਂ?
ਹਾਂਜੀ, ਉਹ ਹੋ ਗਈਆਂ ਸੀ ਭਾਈ ਸੇਲ।
ਠੀਕ ਆ।
ਹਾਂਜੀ, ਹਾਂਜੀ।
ਦੂਰ ਹੀ ਗਈਆਂ ਕਿ ਨੇੜੇ ਰਹਿ ਗਈਆਂ?
ਉਹ ਭਾਈ ਮੋਗੇ ਦੇ ਸੀ ਵੀਰ। ਅੱਛਾ। ਉਹ ਵੀ ਲੈ ਗਏ ਸੀ ਦੋਵੇਂ।
ਦੋਵੇਂ ਲੈ ਗਏ ਇਕੱਠੇ।
ਹਾਂਜੀ, ਹਾਂਜੀ।
ਚੰਗੀਆਂ ਸੋਹਣੀਆਂ ਸੀ,
ਚੰਗੀਆਂ, ਹਨਾ? ਬਹੁਤ ਸੋਹਣੀਆਂ ਵੈੜਾਂ, ਉਹ ਆਪਣੇ ਘਰ ਦੀਆਂ ਸੀ।
ਇਹ ਵੀ ਕਾਫੀ ਵੱਡੀ ਵੈੜ ਹਨਾ?
ਹਾਂਜੀ, ਇਹ ਭਾਈ ਅਰਮਾਡਾ ਦੀ ਆ।
ਠੀਕ ਆ।
ਆਪਣੇ ਘਰ ਦੀ ਵੈੜ ਆ।
ਠੀਕ ਆ ਜੀ।
ਤੀਜਾ ਸੂਆ ਹੈ ਜੀ।
ਤੀਜਾ ਸੂਆ ਸੂਈ ਆ।
ਦੂਜੇ ਸੂਏ ਭਾਈ ਇਹਨੇ 42-43 ਲੀਟਰ ਦੁੱਧ ਕੀਤਾ।
ਠੀਕ ਆ।
ਹਾਂਜੀ।
ਤੁਸੀਂ ਆਪ ਚੋਇਆ ਜਿਹੜਾ?
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ ਜੀ।
ਠੀਕ ਹੈ, ਠੀਕ ਆ।
ਹਾਂਜੀ।
ਤੇ ਐਡਰੈਸ ਇੱਕ ਵਾਰ ਵੀਰ ਜੀ ਦੱਸ ਦਈਏ ਆਪਣਾ।
ਐਡਰੈਸ ਵੀਰੇ, ਪਿੰਡ ਖਿਲਚੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਰਤਨਗੜ੍ਹ ਰੋਡ ਦੇ ਉੱਪਰ ਖਿਲਚੀਆਂ, ਜਦੋਂ ਆਪਾਂ ਰਤਨਗੜ੍ਹ ਰੋਡ ਦੇ ਉੱਪਰ ਜਾਈਦਾ, ਉੱਥੇ ਆਪਣਾ ਫਾਰਮ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ ਵੀਰ ਜੀ।
ਇਹ ਆ ਵੀ ਖਿਲਚੀਆਂ ਪਿੰਡ ਦੇ ਵਿੱਚ ਆ ਕੇ ਪੁਲ ਤੋਂ ਤੁਸੀਂ ਆਉਣਾ ਰਤਨਗੜ੍ਹ ਰੋਡ, ਕਿਸੇ ਨੇ ਪੁੱਛ ਲੈਣਾ।
ਹਾਂਜੀ, ਬਿਲਕੁਲ।
ਤੇ ਰਤਨਗੜ੍ਹ ਰੋਡ ਤੇ ਆ ਕੇ ਜਿਮ ਦੇ ਸਾਹਮਣੇ ਆ।
ਹਾਂਜੀ, ਬਿਲਕੁਲ।
ਹਨਾ, ਜਿਮ ਆ ਨਾ ਸਾਹਮਣੇ?
ਫੀਡ ਵਾਲੀ ਫੈਕਟਰੀ ਆ, ਉਹਦੇ ਬਿਲਕੁਲ ਸਾਹਮਣੇ।
ਇੱਧਰਲੇ ਬੰਨੇ ਉਹ ਸਾਹਮਣੇ ਜਿਮ ਆ ਜੀ।
ਹਾਂਜੀ।
ਆਹ ਰੋਡ ਵਗਦਾ ਆ, ਆਹ ਫੈਕਟਰੀ ਆ ਫੀਡ ਵਾਲੀ ਤੇ ਇੱਥੋਂ ਰੋਡ ਆਉਂਦਾ ਜੀ।
ਹਾਂਜੀ।
ਠੀਕ ਆ। ਤੇ ਫੋਨ ਨੰਬਰ ਭਾਜੀ ਦੱਸ ਦਿਓ।
ਫੋਨ ਵੀਰੇ 7681987397।
ਠੀਕ ਆ।
ਹਾਂਜੀ।
ਨਾਮ ਕੀ ਵੀਰ ਜੀ ਆਪਣਾ?
ਨਾਮ ਵੀਰੇ ਜੋਬਨਜੀਤ।
ਤੇ ਤੋਰੀਏ ਵੈੜ ਨੂੰ ਜੀ?
ਹਾਂਜੀ ਵੀਰ ਜੀ।
ਆਹ ਵੇਖੋ, ਵੈੜ ਚੈੱਕ ਕਰੋ, ਤੀਜਾ ਸੂਆ ਸੂਈ ਆ। ਤੇ ਦੁੱਧ ਭਾਜੀ ਕਿੰਨਾ ਹੋਣਾ?
ਦੁੱਧ ਭਾਈ 32 ਲੀਟਰ ਚਵਾ ਕੇ ਕੰਡੇ ਵਾਲਾ ਦੇ ਦਾਂਗੇ, ਇਹ 20 ਦਿਨ ਹੋਏ ਇਹਨੂੰ ਸੂਈ ਨੂੰ।
32 ਲੀਟਰ ਜਿਹੜਾ ਹਾਜ਼ਰ ਦੁੱਧ ਆ ਜੀ, 20 ਦਿਨ ਹੋਏ ਸੂਈ ਨੂੰ। ਵੈੜ ਦਾ ਤੋਰਾ ਚੈੱਕ ਕਰ ਲਓ, ਤੋਰ ਭਲਵਾਨਾਂ ਵਾਲੀ ਆ, ਸਰੀਰ ਵੀ ਭਲਵਾਨਾਂ ਵਾਲਾ ਵਾ।
ਦੋ ਟਾਈਮ, ਚਾਰ ਟਾਈਮ,
ਚੰਗਾ ਘਰ ਖਵਾਇਆ ਵੀਰ ਨੇ ਇਹਨੂੰ। ਬੋਦੀ ਵਾਲੀ ਵੈੜ ਆ, ਬਾਕੀ ਥਣ ਜਿਹੜਾ ਲੱਗਾ ਸਪੈਸ਼ਲ ਥਣ ਲੱਗਾ ਤੇ ਕੱਲੇ ਕੱਲੇ ਥਣ ਲੱਗੇ ਆ ਜੀ। ਆਹ ਵੇਖੋ।
ਪੂਰੀ ਵੱਡੀ ਆ।
ਲਓ ਜੀ, ਜੇ ਕਿਸੇ ਵੀਰ ਨੇ ਫਾਰਮ ਵਾਲੇ ਨੇ ਵੀ ਲੈਣੀ ਹੋਵੇ, ਉਹਦੇ ਲਈ ਵੀ ਚੰਗੀ ਆ, ਤੇ ਜੇ ਘਰ ਰੱਖਣ ਵਾਲੇ ਨੇ ਵੀ ਲੈਣੀ ਹੋਵੇ ਤੇ ਸਾਂਭ ਜ਼ਰੂਰ ਕਰੇ ਵੈੜ ਦੀ।
ਤੇ ਜੇ ਦੂਰ ਜਾਣੀ ਆ ਤੇ ਛੋਟੇ ਹਾਥੀ 'ਚ ਨਹੀਂ ਜਾਣੀ।
ਇਹ ਆ ਵੀ ਵੱਡੀ ਗੱਡੀ ਲੈ ਕੇ ਆਇਓ, ਬਲੈਰੋ ਗੱਡੀ। ਚੰਗੀ ਵੱਡੀ ਆ ਜੀ ਵੈੜ।
ਬੰਦੇ ਨਾਲੋਂ ਉੱਚੀ ਆ ਵੈੜ।
ਪੂਰੀ ਪੂਰੀ ਜੀ, ਪੂਰੀ। ਬੇਲ ਬਾਲ ਕਾਫੀ ਲੰਮੀ ਆ। ਬਾਕੀ ਥਣ ਜਿਹੜੇ ਲੱਗੇ ਆ ਗੁਲਾਬੀ ਰੰਗ ਦੇ ਲੱਗੇ ਆ ਤੇ ਲੇਵਾ ਬੜਾ ਸੋਹਣਾ ਕਰਮਾਂ ਵਾਲੀ ਦਾ। ਤੇ ਚਾਰੇ ਥਣ ਜਿਹੜੇ ਆ ਬਹੁਤ ਹੀ ਵਧੀਆ ਗੜਵੇਂ ਆ, ਭਾਵੇਂ ਹੱਥ ਦੀ ਚਵਾਈ ਕਰ ਲਓ ਤੇ ਭਾਵੇਂ ਮਸ਼ੀਨ ਤੇ ਚਵਾਈ ਕਰ ਲਓ। ਮਗਰ ਇਹਦੇ ਬੱਚਾ ਵੱਛਾ ਆ ਗਿਆ ਜੀ। ਤੋਰ ਦੋ ਭਾਜੀ, ਬੰਦ ਹੁਣ ਲੈ ਜਾਓ।
ਕਰੋ ਚੈੱਕ ਜੀ।
ਬਾਕੀ ਠੰਡ ਕਰਕੇ ਨਵਾਈ ਧਵਾਈ ਨਹੀਂ ਆ ਤੇ ਹੈ ਚੰਗੀ ਆ।
ਬਾਕੀ ਫਾਰਮ ਦੇ ਵਿੱਚ ਸਾਰੀਆਂ ਵੈੜਾਂ ਬਹੁਤ ਹੀ ਸੋਹਣੀਆਂ, ਚੰਗੀਆਂ ਵਾਂ, ਵੱਡੀਆਂ ਵਾਂ। ਬਾਕੀ ਕੋਈ ਲਿੱਸੀ ਨਹੀਂ ਗੀ ਕਿਸੇ ਬੰਨਿਓ।
ਨਾ ਪੁੱਤ
ਵੇਖੋ ਤੋਰਾ ਤਾਰਾ ਵੇਖੋ ਕਿੱਡਾ ਸੋਹਣਾ ਕਰਮਾਂ ਵਾਲੀ ਦਾ, ਬੋਦੀ ਵਾਲੀ ਆ, ਜਿੱਦਾਂ ਕਹਿੰਦੇ ਹੁੰਦੇ ਬੋਦੀ ਵਾਲੀ ਵੈੜ, ਉਹ ਵੈੜ ਆ ਜੀ।
ਖੋਲ। ਨਾ ਪੁੱਤ,
ਆਹ ਵੇਖੋ, ਬਾਕੀ ਇੱਕ ਝੱਬੂ ਨਹੀਂ ਕਦੀ ਪਾਇਆ, ਔਲ ਕਰਦੀ ਥੋੜੀ ਜਿਹੀ ਝੱਬੂ ਦੀ, ਖੁੱਲੀਆਂ ਹੀ ਰਹਿੰਦੀਆਂ।
ਆ ਰੱਸਾ ਖੋਲ ਕੇ ਲੈ ਸ਼ੰਕਰ ਬਾਹਰ, ਰੱਸਾ ਖੋਲ ਕੇ ਬਾਹਰ ਲੈ।
ਆਹ ਵੇਖੋ ਜੀ, ਕਰੋ ਚੈੱਕ। ਤੇ ਬੱਚਾ ਇਹਦਾ ਵੀਰ ਜੀ ਉਧਰ ਬੱਚਾ?
ਬੱਚਾ ਵੀਰ ਜੀ, ਉਹ ਸਾਰੇ ਬੱਚਿਆਂ ਇੱਕ ਹੀ ਜਗ੍ਹਾ ਰੱਖੇ ਹੋਏ ਆ, ਉਹ ਵੀ ਆਪਾਂ ਵੱਖਰੇ ਕਰ ਦਈਦੇ ਬੱਚੇ ਆ।
ਠੀਕ ਆ, ਠੀਕ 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 ਆ। ਤੇ ਬੱਚੇ ਤੇ ਵੀ ਨਜ਼ਰ ਮਰਾ ਦਈਏ ਇੱਕ ਵਾਰ।
ਬੱਚਿਆਂ ਨੂੰ ਦਿਖਾ। ਹਾਂਜੀ ਵੀਰ ਜੀ।
ਆ ਜਾਓ। ਆਹ ਵੱਛਾ ਜੀ ਇਹਦਾ, ਆਹ ਡੱਬਾ ਜਿਹਾ ਹਨਾ, ਆ 14 ਨੰਬਰ ਤੋਂ ਪਰਲੇ ਬੰਨੇ ਜਿਹਦੇ।
ਹਾਂਜੀ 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 ਹਾਂਜੀ, ਆਹ ਵੱਛੀ ਤੋਂ ਪਰਲੇ ਪਾਸੇ।
ਉਹ ਠੀਕ ਹੈ, ਠੀਕ ਆ। ਤੇ ਵੈੜ ਵੱਲ ਨੂੰ ਚੱਲ ਜੀਏ ਇੱਕ ਵਾਰ। ਬਾਕੀ ਫਾਰਮ ਦੇ ਵਿੱਚ ਸਾਰੀਆਂ ਚੰਗੀਆਂ ਵੈੜਾਂ। ਤੇ ਹੋਰ ਤਾਂ ਨਹੀਂ ਭਾਜੀ ਕੋਈ ਕਰਨੀ ਸੇਲ?
ਨਹੀਂ ਵੀਰ ਜੀ, ਇੱਕੋ ਹੀ ਆ ਇਸ ਟਾਈਮ ਤੇ, ਹੁਣ ਅਗਲੇ ਸਾਲ ਬਾਕੀ।
ਇਹੀ ਆ ਅੱਜ ਹਨਾ। ਠੀਕ ਆ, ਅਗਲੇ ਸਾਲ ਹੋਊਗੀ ਸੇਲ ਬਾਕੀ। ਤੇ ਖੁੱਲੀਆਂ ਰਹਿੰਦੀਆਂ ਇਦਾਂ ਫਾਰਮ ਦੇ ਵਿੱਚ। ਤੇ ਮੁੱਲ ਵੀਰ ਜੀ ਕਿੰਨਾ ਕਰ ਦੇਣਾ ਜੀ ਫੋਨ ਤੇ?
ਮੁੱਲ ਵੀਰ ਜੀ ਇਹਦਾ ਫੋਨ ਤੇ ਹੀ ਕਰਾਂਗੇ। ਹਾਂਜੀ।
ਕੋਈ ਜ਼ਿਆਦਾ ਤਾਂ ਨਹੀਂ ਕਰਨਾ ਜੀ?
ਨਹੀਂ ਨਹੀਂ ਵੀਰੇ, ਜਾਇਜ਼ ਹੀ ਦੇਵਾਂਗੇ, ਇਦਾਂ ਦੀ ਨਹੀਂ ਗੱਲ।
ਠੀਕ ਆ। ਤੇ ਦੁੱਧ ਹੁਣ ਕਿੰਨਾ ਚਵਾ ਦੇਣਾ ਵਾ?
ਥੋੜਾ ਮੈਂ 32 ਲੀਟਰ ਚਵਾ ਦੂੰਗਾ ਕੰਡੇ ਵਾਲਾ, ਭਾਵੇਂ 2 ਦਿਨ 4 ਦਿਨ ਜਿੰਨੇ ਦਿਨ ਮਰਜ਼ੀ ਚੋ ਕੇ ਲੈ ਜਾਣਾ ਇੱਥੇ।
ਠੀਕ ਆ, ਠੀਕ ਹੈ ਜੀ।
ਬਿਲਕੁਲ ਹਾਂਜੀ, ਕੋਈ ਵੈੜ ਦੇ ਵਿੱਚ ਕੋਈ ਲਾਂਭਾ ਨਹੀਂ ਹੈਗਾ, ਸਾਡੇ ਘਰ ਦੀ ਵੈੜ ਆ।
ਤੇ ਹੋਰ ਗੱਲਬਾਤ ਕੋਈ? ਜੀ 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 ਜੀ
ਸਿਰਫ ਇਹ ਆ ਕਿ ਅਸੀਂ ਉਸ ਹਿਸਾਬ ਨਾਲ ਸੇਲ ਕਰ ਦਈਦੀ ਜਿਸ ਹਿਸਾਬ ਨਾਲ ਤੁਸੀਂ ਵੇਖੋ ਵੀ 5-6 ਵੱਛੀਆਂ ਉੱਥੇ ਆ ਗਈਆਂ ਵਾ।
ਹਾਂਜੀ,
ਆਹ ਹੁਣ 4 ਵੱਛੀਆਂ ਇੱਧਰ ਤਿਆਰ ਹੋਣ ਡੀਆਂ ਵਾ, ਇੱਕ ਉੱਧਰ ਸੂਣ ਵਾਲੀ ਆ, ਤਿੰਨ ਇੱਧਰ ਆ, ਉਸ ਹਿਸਾਬ ਨਾਲ ਸੇਲ ਕਰ ਦਈਦੀਆਂ ਵਾ।
ਬਿਲਕੁਲ। ਬਾਕੀ ਇਹ ਆ ਕਿ ਜੇ ਹੁਣ ਬਿਜ਼ਨਸ ਆ ਆਪਣਾ ਹਨਾ, ਵੀ ਹਰ ਸਾਲ ਇੱਕ ਅੱਧੀ ਵੈੜ ਵੀ ਨਾਲ ਸੇਲ ਹੋਵੇ ਤੇ ਉਹਦੇ ਵਿੱਚ ਮੁਨਾਫਾ ਹੁੰਦਾ ਵਾ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਈ ਬਿਲਕੁਲ, ਉਸ ਹਿਸਾਬ ਨਾਲ ਆਪਾਂ ਰੱਖੀ।
ਜੀ ਜੀ, ਦੁੱਧ ਤੇ ਆਪਾਂ ਵੇਚਣਾ ਹੀ ਵੇਚਣਾ ਵਾ।
ਬਿਲਕੁਲ ਭਾਈ ਬਿਲਕੁਲ।
ਜੀ। ਤੇ ਇੱਕ ਹੋਰ ਗੱਲ ਕਹਿੰਦੇ ਤੁਸੀਂ ਵੀ ਤੁਹਾਡਾ ਕੋਈ ਬੰਦਾ ਵਾ ਜਿਹੜਾ?
ਹਾਂਜੀ, ਇੱਕ ਮਿੰਟ ਪਾਉਸ ਕਰ। ਹੋ ਗਏ ਜੀ 25-30 ਸਾਲ ਇਹਦੇ ਕੋਲ। ਇਹ ਸਾਡੇ ਨਾਲ ਰੁੱਸ ਕੇ ਚਲ ਗਿਆ ਵਾ, ਤੇ ਜੇ ਕਿਸੇ ਵੀਰ ਭਰਾ ਲਾਗੇ ਬੰਨੇ ਕਿਸੇ ਨੇ ਵੇਖਿਆ ਹੋਵੇ ਤੇ ਯਾਰਾਂ ਨੂੰ ਜ਼ਰੂਰ ਦੱਸਿਓ, ਔਰ
ਅੱਛਾ, ਫੋਨ ਭਾਜੀ ਦਾ ਸਕਰੀਨ ਤੇ ਚੱਲ ਜਾਣਾ ਵਾ।
ਵਧੀਆ ਇਹਨੂੰ ਇਨਾਮ ਦੇਵਾਂਗੇ ਜਿਹੜਾ ਵੀਰ ਇਹਦੀ ਜਾਣਕਾਰੀ ਦਊਗਾ, ਤੇ ਵਧੀਆ ਇਹਦਾ ਇਨਾਮ ਵੀ ਦੇਵਾਂਗੇ ਜਿਹੜਾ ਵੀਰ ਭਰਾ ਦੱਸੂਗਾ ਇਹਦੇ ਬਾਰੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ,
ਬਾਕੀ ਫੋਟੋ ਵੀਰ ਕੋ ਸੈਂਡ ਕਰਾ ਲਿਓ ਜੇ ਕਿਸੇ ਦੇ ਲਾਗੇ ਬੰਨੇ ਕੋਈ ਇਹ ਵੀਰ ਤੁਰਿਆ ਫਿਰਦਾ ਨਜ਼ਰ ਆਵੇ, ਫੋਨ ਜ਼ਰੂਰ ਵੀਰ ਨੂੰ ਲਾ ਲਿਓ। ਨੰਬਰ ਭਾਜੀ ਇੱਕ ਵਾਰ ਦੱਸ ਦਿਓ ਆਪਣਾ।
ਨੰਬਰ ਵੀਰ ਜੀ 7681987397, ਪਿੰਡ ਖਿਲਚੀਆਂ ਜੀ।
ਪਿੰਡ ਖਿਲਚੀਆਂ ਹਨਾ। ਤੇ ਇਹ ਵੀਰ ਦੀ ਫੋਟੋ ਜੇ ਕਿਸੇ ਨੂੰ ਲੱਗੇ ਵੀ ਸਾਹਮਣੇ ਤੁਹਾਡੇ ਨਜ਼ਰ ਆਉਣ ਡਈ ਆ, ਤੇ ਜੇ ਕਿਤੇ ਨਜ਼ਰ ਆਇਆ ਹੋਵੇ ਲਾਗੇ ਬੰਨੇ ਬੋਪਾਰਾਏ ਏਰੀਏ ਦੇ ਵਿੱਚ ਕਿਸੇ ਨੇ ਵੇਖ ਕੇ ਦੱਸਿਆ ਵੀਰ ਜੀ ਉਹਨਾਂ ਨੂੰ ਹਨਾ, ਤੇ ਜੇ ਕਿਸੇ ਕੋਈ ਵੇਖੇ ਤੇ ਇਹਨੂੰ ਆਪਣੇ ਕੋਲ ਬਿਠਾ ਕੇ ਤੇ ਵੀਰ ਨੂੰ ਫੋਨ ਲਾ ਦੇ।
ਹਾਂਜੀ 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 ਬਿਲਕੁਲ ਜੀ, ਬਿਲਕੁਲ ਵੀਰ ਜੀ, ਬੜੀ ਮਿਹਰਬਾਨੀ ਉਸ ਚੀਜ਼ ਦੀ, ਔਰ ਵਧੀਆ ਇਨਾਮ ਵੀ ਦੇਵਾਂਗੇ ਜੇ ਕੋਈ ਵੀਰ ਭਰਾ ਦੀ ਜਾਣਕਾਰੀ ਦਿੰਦਾ ਹੈ ਤੇ।
ਠੀਕ ਠੀਕ ਆ।
ਓਕੇ
ਤੇ ਠੀਕ ਆ ਵੀਰ ਜੀ।
ਓਕੇ ਵੀਰ ਜੀ।
ਤੇ ਬਾਕੀ ਵੈੜ ਇੱਕ ਹੀ ਆ, ਚੰਗੀ ਆ, ਸੋਹਣੀ ਸੁਨੱਖੀ ਆ, ਤੀਜਾ ਸੂਆ ਵੀਰ ਨੇ ਦੱਸਿਆ, ਦੁੱਧ 32 ਲੀਟਰ ਇਸ ਟਾਈਮ ਤੇ ਹਾਜ਼ਰ ਜਿਹੜਾ, ਤੇ ਮਗਰ ਵੱਛਾ, ਤੇ ਸੋਹਣੀ ਸੁਨੱਖੀ ਵੱਲੋਂ ਕੋਈ ਕਮੀ ਨਹੀਂ ਗੀ। ਤੇ ਤਸੱਲੀ ਕਰਨਾ ਗਾਹਕ ਦੀ ਆਪਣੀ ਜ਼ਿੰਮੇਵਾਰੀ ਆ। ਜਿੰਨੇ ਵੀ ਭੈਣ ਭਰਾ ਨੇ ਪੈਸੇ ਖਰਚਣੇ ਆ, ਆ ਕੇ ਇੱਕ ਟਾਈਮ ਦੋ ਟਾਈਮ ਆਪਣੀ ਚਵਾਈ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਵੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।